ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਵੈਰੋਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਲੈ ਕੇ ਆਂਦੇ ਆ ਛੋਟੇ ਛੋਟੇ ਮੁੱਲ ਦੇ ਜੀ, ਇੱਕ ਗੱਭਣ ਆ ਤੇ ਇੱਕ ਤੋਕੜ ਗੱਭਣ ਚੈੱਕ ਪਾਸ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਗੋਸ਼ਾ, ਪਿੰਡ ਵੈਰੋਕੇ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਤਹਿਸੀਲ, ਮੋਬਾਈਲ ਨੰਬਰ ਜੀ।
ਤਿਹੱਤਰ ਪੰਜ ਪਚਵੰਜਾ ਬਾਈ ਤਿੰਨ ਤਰਵੰਜਾ ਜੀ।
ਠੀਕ ਹੈ ਵੀਰੇ, ਇੱਕ ਨੰਬਰ ਵੈੜ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ?
ਇਹ ਦੂਜੇ ਸੂਏ ਸੂੰਦੀ ਹੈ ਜੀ।
ਸਮਾਂ ਕਿੰਨਾ ਲਊਗੀ ਜੀ?
ਬਸ ਦਸ ਬਾਰਾਂ ਦਿਨ ਲਊਗੀ ਜੀ।
ਦਸ ਤੋਂ ਬਾਰਾਂ ਦਿਨ ਖੁੱਲੇ ਹੀ ਲੈ ਜੂ ਹੈ।
ਹਾਂ ਹਾਂ, ਖੁੱਲੀ ਹੀ ਲੈ ਜੂਗੀ ਜੀ।
ਠੀਕ ਹੈ, ਜਰਸੀ ਕ੍ਰਾਸ ਆ ਗਈ ਬਾਈ ਇਹ।
ਹਾਂ, ਜਰਸੀ ਕ੍ਰੋਸ ਚ ਹੈ ਜੀ।
ਠੀਕ ਹੈ, ਕਿੰਨਾ ਦੁੱਧ ਦਿੱਤਾ ਪਿਛਲੇ ਸੂਏ ਬਾਈ ਇਹਨੇ?
ਦੁੱਧ ਉਹਨੇ ਸੋਲਾਂ ਸਤਾਰਾਂ ਕਿਲੋ ਦਿੱਤਾ ਜੀ।
ਪਿਛਲੇ ਸੂਏ ਚੋਇਆ ਵਾ।
ਹਾਂ ਹਾਂ, ਚੋਇਆ ਉਹਨਾਂ ਨੇ।
ਥਣਾ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ।
ਹਾਂ, ਉਹ ਗਾਰੰਟੀ ਹੈ ਜੀ ਆਪਣੀ। ਹਾਂ, ਫੁੱਲ ਗਾਰੰਟੀ। ਭਲਾ ਇੱਥੇ ਛੱਡ ਕੇ ਜੀ, ਭਲਾ ਇੱਥੇ ਲੈ ਆਏ, ਭਲਾ ਕੋਈ।
ਸੋਹਣਾ ਗੁਲਾਬੀ ਥਣ, ਥਣ ਚੈੱਕ ਕਰ ਸਕਦੇ ਹੋ। ਠੰਡੀ ਇੰਨੀ ਹੈ ਕਰਮ ਵਾਲੀ, ਭਲਾ ਵਿਹੜੇ ਦੇ ਵਿਚਾਲੇ ਬਹਿ ਕੇ ਚੋ ਲਿਓ ਵੀਰੇ। ਕੱਲੀ ਕੱਚੀ ਕੱਚੀ ਆ, ਦਸ ਤੋਂ ਹਜੇ ਬਾਰਾਂ ਦਿਨ ਬਾਈ ਦੱਸਦਾ ਕਿ ਖੁੱਲੇ ਹੀ ਲੈ ਜੂਗੀ ਡੇਟ ਮੁਤਾਬਕ। ਬਾਕੀ ਸੇਵਾ ਸੰਭਾਲ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਚੰਗੀ ਆ ਵੀਰੇ, ਭਾਅ ਵੀ ਤੁਹਾਨੂੰ ਛੋਟੇ ਜਿਹੇ ਚ ਮਿਲ ਜਾਣੀ ਹੈ, ਤਾਂ ਮਿਲਣੀ ਆ ਕਿਉਂਕਿ ਕੱਚੀ ਆ। ਜਿੱਦੇ ਤਿਆਰ ਹੋਈ ਹੁੰਦੀ ਉਹਦੇ ਤੁਹਾਨੂੰ ਵੀ ਪਤਾ ਵੀਰੇ ਕਿੰਨੇ ਰੁਪਈਆਂ ਦੀ ਚੀਜ਼ ਆ। ਗੁਲਾਬੀ ਥਣ ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਚੈੱਕ ਕਰ ਸਕਦੇ ਹੋ। ਮੁੱਠੀ ਮੁੱਠੀ ਵਾਲਾ ਥਣ ਆ ਜੀ, ਨੇੜੇ ਤੋਂ ਦੇਖ ਸਕਦੇ ਹੋ। ਬਾਕੀ ਜਿਹੜੀ ਢਿੱਲ, ਹੂੰ ਢਿੱਲ ਗਿੱਠ ਵਾਂਗੂ ਫਿਰਦੀ ਐ ਹਵਾਨੇ 'ਚ, ਸਾਰੀ ਬਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ।
ਠੰਡੀ ਸੀਲ ਪੂਰੀ ਹੈ ਬਈ।
ਚੰਗੀ ਆ ਵੈੜ ਵੀਰੇ, ਤੇ ਛੋਟਾ ਜਿਹਾ ਭਾਅ ਵੀਰੇ ਅੱਜ ਦਾ ਜਿਹੜੇ ਲੈਣੇ ਹੀ ਆ,
ਹਾਂ ਹਾਂ, ਅੱਜ ਤੇ ਪਚਵੰਜਾ ਹਜ਼ਾਰ ਰੁਪਏ ਬਈ।
ਹੋ ਜੂ ਮਾਣ ਤਾਣ ਜੀ।
ਹਾਂ, ਮਾਨਤਾਨ ਹੋ ਜੂ, ਖੁੱਲੇ ਹੀ ਮਾਨਤਾਨ ਹੋ ਜੂ ਬਈ।
ਠੀਕ ਆ ਜੀ, ਪਚਵੰਜਾ ਹਜ਼ਾਰ ਰੁਪਈਆ ਬਾਈ ਦੱਸਦਾ ਕਿ ਅੱਜ ਦੀ ਇਹਦੀ ਡਿਮਾਂਡ ਆ, ਵਿੱਚੋਂ ਥੋੜਾ ਘਣਾ ਮਾਣ ਤਾਣ ਆਪਾਂ ਕਰ ਦਾਂਗੇ।
ਹਾਂ
ਜਿਹੜਾ
ਹਾਂ, ਪਹੁੰਚ ਵੀ ਹੋ ਜੂ ਬਈ, ਜੇ ਪਹੁੰਚ ਕਰਾਉਣੀ ਪਹੁੰਚ ਕਰ ਦਿਆਂਗੇ, ਪਹੁੰਚ ਸਾਰੇ ਹੀ ਕਰ ਦਿਆਂਗੇ ਬਈ।
ਕਿੰਨੀ ਪਹੁੰਚ ਹੋ ਜੂ ਬਾਈ? ਜਿੱਥੋਂ ਤੱਕ ਮਰਜ਼ੀ ਹੋਵੇ, ਪੰਜਾਬ ਪੰਜਾਬ ਦੀ ਹੈ।
ਹਾਂ, ਜਿਸ ਤਰ੍ਹਾਂ ਮਰਜ਼ੀ ਹੋਏ। ਹਾਂ, ਪਿਆ ਦੀ ਠੰਡੀ ਸੀਲ ਵੀ ਆ ਦੇ ਲੋ ਪੂਰੀ।
ਠੀਕ ਆ, ਪਹੁੰਚ ਬਾਈ ਕਹਿੰਦਾ ਪੂਰੇ ਪੰਜਾਬ ਦੀ ਫ੍ਰੀ ਆ, ਚੈੱਕ ਕਰ ਸਕਦੇ ਹੋ ਜਿੱਥੇ ਵੀ ਕੋਈ ਵੀਰ ਖਰੀਦ ਕਰਨਾ, ਤੁਹਾਡਾ ਫਾਇਦਾ ਹੋ ਜਾਣਾ ਵੀਰੇ।
ਲੈ ਲੈ।
ਚਾਰ ਪੰਜ ਹਜ਼ਾਰ ਤਾਂ ਤੁਹਾਨੂੰ ਕਿਰਾਏ ਦਾ ਹੀ ਬਚ ਜਾਣਾ, ਤੇ ਜੇ ਤੁਸੀਂ ਆਪ ਦਾ ਲੈ ਕੇ ਜਾਓਗੇ ਤਾਂ ਪਸ਼ੂ ਦੇ ਉੱਪਰ ਪੈਣਾ, ਉਹ ਅੱਜ ਫਾਇਦਾ ਹੋ ਜਾਣਾ।
ਹਾਂ
ਫੇਰ ਵੀ ਪਚਵੰਜਾ ਹਜ਼ਾਰ ਇਹ ਨਹੀਂ ਬਈ ਲਖੀਰ ਹੀ ਖਿੱਚੀ ਆ, ਵਿੱਚੋਂ ਹੋ ਜਾਊਗਾ ਗੱਲ, ਮਾਣ ਤਾਣ ਹੋ ਜਾਊਗਾ।
ਹਾਂ, ਨਹੀਂ ਲਖੀਰ ਨਹੀਂ ਬਈ ਕੋਨਾ। ਹਾਂ, ਮਾਨਤਾਨ ਹੋ ਜੂਗਾ ਬਈ। ਹਾਂ, ਜਾਇਜ਼ ਰੇਟ ਹੀ ਆ ਬਈ ਆਪਣਾ।
ਤੇਰਾ ਬਾਈ ਨਾਲ ਸੌਦਾ ਲਾ ਲਿਓ ਜੀ, ਘਰੇ ਉਤਰਦੀ ਹੋ ਜੂ ਤੁਹਾਡੇ। ਤੇ ਜਿਹੜਾ ਦੋ ਨੰਬਰ ਨਗ ਆ, ਇਹਦਾ ਸੂਆ ਕਿੰਨਾ ਜੀ?
ਹਾਂ, ਇਹ ਦੂਜੇ ਸੂਈ ਅਗਲਾ ਆਪਣਾ ਬਈ ਤੀਜਾ ਮੰਨ ਲਿਆ ਯਾਰ।
ਚਲੋ ਆਪਣੀ ਖਰੀਦੀ ਹੁੰਦੀ ਆ।
ਆਪਣੇ ਤਾਂ ਖਰੀਦੀ ਵੀ ਆ ਬਈ, ਆਪਣੇ ਕੋਲ ਤਾਂ ਆਈ ਵੀ ਆ।
ਕਿੰਨੇ ਸਮੇਂ ਦੀ ਗੱਭਣ ਆ ਜੀ ਇਹ?
ਇਹ ਚੌਥਾ ਮਹੀਨਾ ਲੱਗਿਆ ਬਈ ਉਹਨੂੰ।
ਚੌਥਾ ਮਹੀਨਾ ਸਟਾਰਟ ਹੋਇਆ ਵਾ,
ਹਾਂ, ਸਟਾਰਟ ਉੱਤੋਂ ਅੱਧਾ ਲੰਘਿਆ ਵਾ, ਸਾਢੇ ਤਿੰਨਾਂ ਦੀ ਮੰਨ ਲਏ ਬੰਦਾ।
ਸਾਢੇ ਤਿੰਨਾਂ ਦੀ ਮੰਨ ਕੇ ਆ ਜੇ।
ਹਾਂ, ਚੈੱਕ ਪਾਸ ਆਪਣੀ।
ਠੀਕ ਆ, ਦੁੱਧ ਕਿੰਨਾ ਜੀ
ਦੁੱਧ ਥੱਲੇ ਛੇ ਕਿਲੋ ਆ ਬਈ, ਦੋਵਾਂ ਟਾਈਮਾਂ ਦਾ ਛੇ ਕਿਲੋ।
ਦੋਨਾਂ ਟਾਈਮਾਂ ਦਾ? ਚਵਾਈ ਕਰਾ ਦਾਂਗੇ ਜੀ।
ਹਾਂ, ਚਵਾਈ ਕਰਾ ਦਾਂਗੇ ਬਈ।
ਠੀਕ ਆ, ਥਣਾ ਦੀ ਗਾਰੰਟੀ ਹੈ ਜੀ।
ਥਣਾਂ ਦੀ ਗਾਰੰਟੀ, ਇੱਕ ਥਣ ਚ ਵੀ ਇਹਦੇ ਧਾਰਾਂ ਘੱਟ ਉਹ ਆਪਾਂ ਨੂੰ ਦੱਸ ਦਿੰਨੇ ਆ, ਦਿਖਾ ਦਿੰਨੇ ਆ।
ਠੀਕ, ਧਾਰਾਂ ਘੱਟ ਆ ਜੀ।
ਹਾਂ, ਉਹ ਵਾ ਕੋਈ ਰੱਦਾ ਮੰਨ ਲਏ ਤੇ ਭਲਾ ਕੋਈ ਕਿਵੇਂ ਮਰਜ਼ੀ ਮੰਨ ਲਏ।
ਕਿੰਨੀਆਂ ਕੁ ਘੱਟ ਆ ਬਾਈ? ਜਾਣੀ ਦੁੱਧ ਆਉਂਦਾ ਵਿੱਚੋਂ, ਕੋਈ ਗੰਢ ਮਰੋੜੀ ਕਟਰਾ ਪੋਲਾ, ਜਾਣੀ ਉਦਾਂ ਸਹੀ ਆ ਥਣ, ਦੁੱਧ ਘਟਿਆ ਵਾ, ਮੈਂ ਚੈੱਕ ਕਰਾ ਦਿੰਨਾ, ਤਾਂ ਹੀ ਪਾਸਾ ਜਿਹਾ ਇੱਕ ਦਿਖਾਉਂਦੀ ਆ ਬਈ ਇਹ।
ਹਾਂ, ਦੁੱਧ ਆਉਂਦਾ ਵੀ ਉਹਦੇ ਕੋਹ ਨਹੀਂ ਬਈ, ਨਾ ਨਾ ਨਾ। ਹਾਂ, ਦੁੱਧ ਘਟਿਆ ਵਾ। ਹਾਂ, ਕਈ ਵਾਰੀ ਤੋਕੜ ਤੈਨੂੰ ਪਤਾ ਪਸ਼ੂ ਵੀ ਕਰ ਹੀ ਜਾਂਦਾ ਵੇ।
ਹਾਂ, ਤੋਕੜ ਪਸ਼ੂ ਕਰ ਹੀ ਜਾਂਦਾ।
ਹਾਂ, ਵੀ ਦੁੱਧ ਆਉਂਦਾ ਚ ਇਹ ਨਹੀਂ ਗੱਲ।
ਊਂ ਕੋਈ ਐ ਟੈਟ ਟੂਟ ਤਾਂ ਨਹੀਂ ਥਣ?
ਨਾ ਨਾ ਨਾ, ਕੋਈ ਕਰੜਾ ਨਹੀਂ ਬਈ, ਉਹ ਜੀ ਕੋਈ ਗੱਲਬਾਤ ਨਹੀਂ, ਐਨੀ ਨਹੀਂ ਕਰੜਾ ਹੈਗਾ ਕੋਈ, ਉਹ ਜੀ ਨਹੀਂ ਕੋਈ ਗੱਲਬਾਤ।
ਠੀਕ ਆ, ਠੀਕ ਆ। ਇਹ ਕਈ ਵਾਰ ਤੋਕੜ ਹੋ ਕੇ ਵੈਸੇ ਹੀ ਅੱਡੋ ਅੱਡੀ ਥਣਾਂ ਚੋਂ ਨਾ ਦੁੱਧ ਘਟ ਜਾਂਦਾ ਹੁੰਦਾਗਾ।
ਹਾਂ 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 ਘਰ ਜਾਂਦਾ ਬਈ ਇਹ।
ਤੁਸੀਂ ਚਾਹੇ ਤਿਲ ਮੰਨ ਕੇ ਆਜੋ, ਆਪਾਂ ਇਹ ਨਹੀਂ ਕਹਿੰਦੇ, ਤਿਲ ਮੰਨ ਕੇ ਸੌਦਾ ਕਰ ਲਿਓ।
ਹਾਂ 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 ਹਾਂ, ਆਪੇ ਲੋਕ ਚੱਲ ਮੰਨ ਲਓ ਵੀ ਜਿਵੇਂ ਮਰਜ਼ੀ ਮੰਨ ਲਓ, ਧਾਰਾਂ ਵੀ ਜਾਂਦੀਆਂ ਨੇ।
ਠੀਕ ਆ, ਧਾਰਾਂ ਆਉਂਦੀਆਂ ਗੀਆਂ।
ਹਾਂ।
ਠੀਕ ਆ। ਇਹ ਤਾਂ ਮੰਨ ਲਓ ਜਦੋਂ ਆਉਂਦੇ ਸੂਏ ਨੂੰ ਤਿਆਰ ਹੋਈ, ਥੋੜਾ ਜਿਹਾ ਇਹਦਾ ਟਰੀਟਮੈਂਟ ਹੋ ਜੇ, ਚੱਲ ਤਾਂ ਪਊ ਹਨਾ ਬਾਈ?
ਹਾਂ, ਜੋ ਚੱਲਦਾ ਤਾਂ ਵੀ ਹੈਗਾ ਹੀ ਆ।
ਚੱਲਦਾ ਤਾਂ ਹੈਗਾ ਹੀ ਆ, ਜਮਾ ਪੂਰਾ ਹੀ ਹੋ ਜਾਊਗਾ।
ਹਾਂ ਹਾਂ, ਪੂਰਾ ਹੋ ਜੂ, ਜਦੋਂ ਹੁਣ ਜਦੋਂ ਨੇੜੇ ਆ ਗਈ ਨਾ, ਇਹਨੇ ਵੈਸੇ ਹੀ ਪੂਰਾ ਕਰ ਜਾਣਾ।
ਹੂੰ, ਹਾਂ, ਇਹਦੇ ਮੰਨ ਲਓ ਟਰੀਟਮੈਂਟ ਮਾੜਾ ਜਿਹਾ ਹੋ ਜੇ ਤੇ ਕੋਈ ਐਡੀ ਦਿੱਕਤ ਵਾਲੀ ਗੱਲ ਨਹੀਂ ਹੁੰਦੀ, ਥਣਾਂ ਦਾ ਵਾਧਾ ਘਾਟਾ ਪੂਰਾ ਹੋ ਜਾਂਦਾ ਹੁੰਦਾ।
ਟ੍ਰੀਟਮੈਂਟ ਮਾੜੀ ਜਿਹੀ ਹੋ ਗਈ। ਹਾਂ ਹਾਂ, ਬਾਕੀ ਇਹਨੇ ਮਿੱਠਾ ਮੁੱਠਾ ਤੇਲ ਪਤਾ ਵੀ ਇਹਨੇ ਬਰਾਬਰ ਕਰ ਜਾਣਾ ਆਪਦਾ।
ਹੂੰ, ਬਾਕੀ ਫਿਰ ਮਿਲ ਵੀ ਅੱਜ ਤਾਂ ਫਿਰ ਵੱਛੀਆਂ ਵਾਲੇ ਮੁੱਲ 'ਚ।
ਹੂੰ ਜਮਾਂ ਵੱਛੀਆਂ ਦਾ ਰੇਟ ਹੀ ਹੈ ਬਈ ਯਾਰ, ਇੰਨੇ ਤੇ ਵੱਛੀ ਨਹੀਂ ਹੋ ਜਾਂਦੇ, ਆਪਾਂ ਗਾਂ ਦੇ ਦੇਣੀ ਵੀ ਇਹ।
ਹੂੰ, ਕਿੰਨੀ ਡਿਮਾਂਡ ਜੀ?
ਚੌਵੀ ਹਜ਼ਾਰ ਰੁਪਇਆ ਬਈ।
ਪਹੁੰਚ ਇਹਦੇ 'ਚ ਵੀ ਹੈਗੀ ਆ, ਜਿੱਥੇ ਮਰਜ਼ੀ ਤਰਾ, ਜਿੱਥੇ ਮਰਜ਼ੀ ਧਾਰ ਲੈ ਹੈ, ਜਿੱਥੇ ਜੀ ਕਰਦਾ।
ਹਾਂ, ਪਹੁੰਚ ਦੇ ਜੀ, ਜਿੱਥੇ ਮਰਜ਼ੀ ਕਰਾ ਲੈ। ਹਾਂ, ਜਿੱਥੇ ਮਰਜ਼ੀ, ਜਿੱਥੇ ਜੀ ਕਰੇ ਤਾਰ ਲੈ ਅਗਲੇ ਦਾ।
ਠੀਕ ਆ ਵੀਰੇ।
ਠੰਡੀ ਸੀਲ ਪੂਰੀ ਆ ਵੀ, ਉਹ ਜੀ ਨਹੀਂ ਗਰਮ ਗੁਰਮ ਵਾਲੇ ਉਹ ਮੈਨੂੰ ਕੋਈ ਛੱਡ ਛੱਪਾ।
ਹੂੰ, ਠੀਕ ਆ। ਪੂਰੇ ਪੰਜਾਬ ਦੀ ਪਹੁੰਚ ਇਹਦੇ 'ਚ ਵੀ ਫ੍ਰੀ ਆ। ਕਿੰਨਾ ਮੁੱਲ ਦੱਸਿਆ ਸੀ?
ਚੌਵੀ ਹਜ਼ਾਰ ਰੁਪਇਆ।
ਚੌਵੀ ਹਜ਼ਾਰ ਰੁਪਿਆ। ਵਿੱਚੋਂ ਫਿਰ ਮਾਨਤਾਨ, ਫਿਰ ਛੋਟ ਚੱਪਾ ਕਰਾ ਲਵੇ।
ਜੇ ਨਹੀਂ ਪਹੁੰਚ ਕਰਾਉਣੀ ਮਾਨ ਤਾਨ ਕਰ ਦਾਂਗੇ। ਹਾਂ, ਮਾਨ ਨਾਲ। ਹਾਂ, ਉਹ ਤਾਂ ਕੋਈ ਚੱਕਰ ਨਹੀਂ, ਕਰ ਦਾਂਗੇ।
ਕਈ ਵਾਰ ਕਿਸੇ ਕੋਲ ਸਾਧਨ ਆਪਦਾ ਹੁੰਦਾ ਹਨਾ, ਤੇ ਉਹ ਛੋਟ ਛੱਪਾ ਕਰਾ ਲਵੇ।
ਹਾਂ, ਆਪਦਾ ਹੁੰਦਾ, ਠੰਡੀ ਸੀਲ ਪੂਰੀ। ਹਾਂ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।